ਸ਼੍ਰੀਮਤੀ ਨੀਲਾਂਬਰੀ ਜਗਦਲੇ ਮੈਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੰਨਾ ਜ਼ਿਲ੍ਹੇ ਦੇ ਵਿੱਚ ਐਂਟੀ ਸੋਸ਼ਲ ਤੇ ਐਂਟੀ ਕ੍ਰਿਮੀਨਲ ਐਲੀਮੈਂਟਸ ਦੇ ਅਗੇਂਸਟ ਮੁਹਿੰਮ, ਸਪੈਸ਼ਲ ਮੁਹਿੰਮ ਤਾਂ ਚੱਲ ਹੀ ਰਹੀ ਹੈ ਤੇ ਇਹੀ ਸੰਦਰਭ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਬੀਤੇ ਦਿਨ 12-13 ਦੀ ਦਰਮਿਆਨੀ ਰਾਤ ਇੱਕ ਮਾਛੀਵਾੜਾ ਖੇਤਰ ਵਿਖੇ ਇੱਕ ਰਾਤ ਤਕਰੀਬਨ 1 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ, ਜਿੱਥੇ ਗਊ ਦੀ ਇੱਕ ਹੱਤਿਆ ਬਾਰੇ ਇਨਫੋਰਮੇਸ਼ਨ ਸੀਗੀ। ਇਮੀਡੀਏਟਲੀ ਡੀਐਸਪੀ ਤਰਲੋਚਨ ਔਰ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਜਦੋਂ ਤੱਕ ਪੁਲਿਸ ਮੌਕੇ ਤੇ ਪਹੁੰਚੀ, ਉਸ ਵੇਲੇ ਤੱਕ ਜੋ ਅਕਿਊਜ਼ਡ ਸੀਗੇ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ, ਬਟ ਉੱਥੇ ਗੋ ਮਾਸ ਉੱਥੇ ਮਿਲਿਆ ਸੀਗਾ ਤੇ ਡੀਐਸਪੀ ਸਮਰਾਲਾ ਨੇ ਇੱਕ ਬਹੁਤ ਹੀ ਸੰਜੀਦਾ ਇੱਕ ਜੋ ਇਸ਼ੂ ਸੀਗਾ, ਉਹਨੂੰ ਬੜੀ ਸਮਝਦਾਰੀ ਨਾਲ ਡੀਲ ਕਰਦੇ ਹੋਏ ਇੱਕ ਵਿਧੀ ਵਿਧਾਨ ਨਾਲ ਜੋ ਗੋ ਹੱਤਿਆ ਹੋਈ ਸੀ, ਉਹਦਾ ਵਿਧੀ ਵਿਧਾਨ ਨਾਲ ਉਹਦਾ ਇੱਕ ਸੰਸਕਾਰ ਵੀ ਕਰਿਆ। ਉਦੋਂ ਬਾਅਦ ਤਫਤੀਸ਼ ਸ਼ੁਰੂ ਕੀਤੀ ਤੇ ਜੋ ਮੁਕੱਦਮਾ number 53 under relevant sections of law ਦਰਜ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਇਸ ਕੇਸ ਦੇ ਵਿੱਚ 6 ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਮੇਨ ਸਲੀਮ ਅਲੀ ਉਰਫ ਸਲੀਮ ਮੁਹੰਮਦ, ਆਯੂਬ ਪੁੱਤਰ ਨਵਾਬੁੱਦੀਨ, ਸਬੀਰ ਅਲੀ, ਯੂਸੁਫ, ਵਸੀਰ ਤੇ ਸਮੀਰ, ਆ 6 ਪਰਸਨ ਦੀ ਹਜੇ ਤੱਕ ਅਰੈਸਟ ਹੋ ਚੁੱਕੀ ਤੇ ਦੋ ਪਰਸਨ ਹਜੇ ਵੀ ਵਾਂਟਡ ਹੈ। ਇਹਦੇ ਨਾਲ ਨਾਲ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ, ਇੱਕ ਜੁਗਾੜ ਤੇ ਇੱਕ ਬੂਚਰ ਨਾਈਫ, ਇਹਦੇ ਨਾਲ ਇੱਕ ਫਰਸੀ ਕੰਡਾ, ਇੱਕ ਕੁਹਾੜੀ ਤੇ ਇੱਕ ਛੁਰੀ ਇਹਨਾਂ ਦੇ ਕੋਲੋਂ ਬਰਾਮਦ ਹੋਈ। ਤੇ ਇਨ ਅਰੈਸਟ ਦੇ ਨਾਲ ਨਾਲ ਤੇ ਇੱਕ ਡੀਐਸਪੀ ਸਾਹਿਬ ਦੀ ਇੱਕ ਸਮਝਦਾਰੀ ਦੇ ਨਾਲ ਇੱਕ ਬਹੁਤ ਸੰਜੀਦਾ ਮੁਕੱਦਮਾ ਟਰੇਸ ਵੀ ਹੋ ਗਿਆ ਤੇ ਇੱਕ ਸੈਂਸਿਟਿਵ ਮੁੱਦੇ ਨੂੰ ਬਹੁਤ ਸਮਝਦਾਰੀ ਨਾਲ ਡੀਲ ਕੀਤਾ ਗਿਆ।
ਮੈਮ, ਇਹ ਬੀਫ ਕਿੱਥੇ ਸਪਲਾਈ ਕਰਦੇ ਸੀ, ਲੱਗਿਆ ਪਤਾ ਜੀ ਇਹਨੂੰ?
ਇਹ ਇਹਨਾਂ ਦੇ ਉੱਪਰ ਪਹਿਲਾਂ ਵੀ ਗੌ ਤਸਕਰੀ ਦੇ ਕੇਸਿਸ ਦਰਜ ਹੈ ਤੇ ਇਹ ਹੈਬਿਚੁਅਲ ਆਫੈਂਡਰਸ ਹੈ ਤੇ ਪਹਿਲਾਂ ਵੀ ਇਹਨਾਂ ਨੇ ਇੱਦਾਂ ਦੀ ਵਾਰਦਾਤ ਕੀਤੀ ਹੋਈ ਹੈ।
ਜਿਹੜਾ ਉਹ ਇੱਕ ਡੇਰਾ ਬਣਿਆ ਹੋਇਆ ਸੀ ਨਹਿਰ ਕੋਲ ਜੀ, ਉਹ ਇਹਨਾਂ ਨੇ ਆਪਣੀ ਰਿਹਾਇਸ਼ ਵਾਸਤੇ ਬਣਾਇਆ ਸੀ ਉੱਥੇ ਜੀ?
ਕੁਛ ਕੁਛ ਅਸੀਂ ਜੋ ਵੀ ਇਨਫੋਰਮੇਸ਼ਨ ਆਉਂਦੀ ਰਹੀ, ਅਸੀਂ ਚੈੱਕ ਕਰਦੇ ਰਹੇ, ਬਟ ਇਹ ਉੱਥੋਂ ਨਹੀਂ ਹੋਏ, ਮਤਲਬ ਇਹਨਾਂ ਦਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਏ ਸੀਗੇ, ਬਟ ਉੱਥੋਂ ਕੁਛ ਇੱਦਾਂ ਦੀ ਗੱਲਬਾਤ ਨਹੀਂ ਮਿਲੀ। ਤੇ ਦੂਜਾ ਜੋ ਕੇਸ ਹੈਗਾ, ਗਿਰੋਹ ਸਿਟੀ ਖੰਨਾ ਦੇ ਵਿੱਚ ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ, 9 ਤਰੀਕ ਦੀ ਦਰਮਿਆਨੀ ਰਾਤ ਇੱਥੇ ਇੱਕ ਮਹਿੰਦਰ ਸਿੰਘ ਪੁੱਤਰ ਧਰਮਪਾਲ ਸ਼ਰਾਬ ਠੇਕੇ ਦੇ ਉੱਪਰ ਇੱਕ ਐਜ਼ ਸੇਲਸਮੈਨ ਕੰਮ ਕਰਦੇ ਤੇ ਰਾਤ 12:30, 1 ਦੇ ਵਿੱਚ ਇਹ ਆਪਣਾ ਸੇਲ ਦੀ ਜੋ ਜਮ੍ਹਾਂ ਰਾਸ਼ੀ ਨੂੰ ਬੈਗ ਦੇ ਵਿੱਚ ਲੈ ਕੇ ਆ ਰਹੇ ਸੀਗੇ ਤੇ ਪੁਰਾਣਾ ਬੱਸ ਸਟੈਂਡ ਕੋਲੋਂ ਇਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਤੇ 5 ਤੋਂ 6 ਪਰਸਨ ਸਵਾਰ ਸੀਗੇ, ਜਿਨ੍ਹਾਂ ਦੇ ਫੇਸ ਕਵਰ ਸੀਗੇ। ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਰਾਣੀ ਆਬਾਦੀ ਕੋਲ ਆ ਕੇ ਅੱਗੇ ਪਿੱਛੇ ਬਾਈਕਸ ਲਾ ਕੇ ਇੱਕ ਤੇਜ਼ ਧਾਰ ਵਾਲੇ ਹਥਿਆਰ ਨਾਲ ਇਹਨਾਂ ਦੇ ਉੱਪਰ ਵਾਰ ਕਰਦੇ ਹੋਏ ਇਹਨਾਂ ਦੇ ਕੋਲੋਂ ਬੈਗ ਦੀ ਖੋਹ ਕੀਤੀ। ਬੈਗ ਦੇ ਵਿੱਚ 38,000 ਰੁਪਏ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਅੰਡਰ ਟੀਮ ਬਣਾਈ ਗਈ, ਜਿਹਨੂੰ ਮੇਨ ਡੀਐਸਪੀ ਖੰਨਾ ਤੇ ਉਹਨਾਂ ਦਾ ਐਸਐਚਓ ਸਿਟੀ 2 ਲੀਡ ਕਰ ਰਹੇ ਸੀਗੇ ਤੇ ਸੀਸੀਟੀਵੀ ਟ੍ਰੇਲ ਇਸਟੈਬਲਿਸ਼ ਕੀਤੀ ਗਈ ਤੇ ਇੱਕ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਜੋ ਇਸ ਕੇਸ ਦੇ ਵਿੱਚ ਮੇਨ ਸਾਰੇ ਅਕਿਊਜ਼ਡ ਸੀਗੇ, ਉਹਨਾਂ ਨੂੰ ਟਰੇਸ ਵੀ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਦੋਸ਼ੀ ਹੈ ਉਹ ਗੁਰਦੀਪ ਸਿੰਘ ਉਰਫ ਬੂਟਾ, ਸੁਨੀਲ ਕੁਮਾਰ ਪੁੱਤਰ ਖੇਮ ਬਹਾਦਰ, ਰੂਪਚੰਦ ਤੇ ਤੁਫੀਸ਼ ਪੁੱਤਰ ਲਾਲ ਰਾਮ, ਇਹ ਚਾਰ ਪਰਸਨ ਅਰੈਸਟ ਹੋਏ ਹੈ। ਗੁਰਦੀਪ ਸਿੰਘ ਉਰਫ ਬੂਟਾ ਦੇ ਉੱਪਰ ਪ੍ਰੀਵੀਅਸ ਵੀ ਦੋ ਹੋਰ ਚੋਰੀ ਦੇ ਮੁਕੱਦਮੇ ਦਰਜ ਨੇ, ਜੋ ਮੰਡੀ ਗੋਬਿੰਦਗੜ੍ਹ ਔਰ ਐਸਏਐਸ ਨਗਰ ਵਿਖੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਸੁਨੀਲ ਕੁਮਾਰ ਦੇ ਉੱਪਰ ਇਸ ਕੇਸ ਤੋਂ ਇਲਾਵਾ ਤਿੰਨ ਹੋਰ ਮੁਕੱਦਮੇ ਹੈ, ਜੋ ਸਰਹਿੰਦ ਤੇ ਮੰਡੀ ਗੋਬਿੰਦਗੜ੍ਹ ਏਰੀਆ ਵਿਖੇ ਵੀ ਇਹਨਾਂ ਨੇ ਚੋਰੀ ਕੀਤੀ ਹੈ ਤੇ ਜੋ ਰੂਪਚੰਦ ਹੈ, ਉਹਦੇ ਉੱਪਰ ਇੱਕ ਹੋਰ ਸਰਹਿੰਦ ਥਾਣੇ ਦੇ ਵਿਖੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਆਹ ਵਾਲੀ ਜੋ ਗਿਰੋਹ ਹੈ, ਇਹਦੇ ਪਰਦਾਫਾਸ਼ ਹੋਣ ਤੋਂ ਇੱਕ ਜੋ ਮਲਟੀ ਡਿਸਟ੍ਰਿਕਟ ਦੇ ਵਿੱਚ ਇੱਕ ਚੋਰੀ ਦੇ ਗਿਰੋਹ ਜੋ ਕੰਮ ਕਰ ਰਿਹਾ ਸੀਗਾ, ਉਹਦਾ ਟਰੇਸ ਵੀ ਹੋਇਆ, ਉਹਨਾਂ ਨੂੰ ਫੜਿਆ ਗਿਆ ਹੈ। ਇਹਨਾਂ ਦੇ ਕੋਲੋਂ ਚੋਰੀ ਕਰਨ ਵੇਲੇ ਜੋ ਹਥਿਆਰ ਯੂਜ਼ ਕੀਤਾ ਗਿਆ ਸੀਗੇ, ਜੋ ਦਾ ਤੇ ਖੁਕਰੀ, ਜੋ ਇੱਕ ਨੇਪਾਲੀ ਹਥਿਆਰ ਹੁੰਦਾ ਹੈਗਾ ਖੁਕਰੀ, ਤੇ ਤਲਵਾਰ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਬਰਾਮਦ ਹੋਈ ਹੈ। ਤੇ ਤੀਜਾ ਜੋ ਮੁਕੱਦਮਾ ਹੈਗਾ।